ਰਮਨਦੀਪ, ਰੋਣ ਕਿਉਂ ਡਈ ਆ?
ਚਲੋ ਮੈਮ, ਹੁਣ ਤੇ ਖੁਸ਼ ਹੋਵੋ, ਤੁਹਾਡਾ Canada ਦਾ ਸਕੂਲਿੰਗ Visa, ਹੁਣ ਤੁਸੀਂ Canada ਜਾਣਾ ਆਪਣੇ ਬੱਚੇ ਦੇ ਨਾਲ। ਹੁਣ ਰੋਣਾ ਨਹੀਂ, ਹੁਣ ਖੁਸ਼ ਹੋਵੋ।
ਮੈਮ, ਮੈਨੂੰ ਸਮਝ ਨਹੀਂ ਆ ਰਹੀ ਮੈਂ ਤੁਹਾਡਾ ਕਿੱਦਾਂ ਸ਼ੁਕਰੀਆ ਅਦਾ ਕਰਾਂ। ਮੈਂ ਇੱਕ ਮਿਡਲ ਕਲਾਸ ਫੈਮਿਲੀ ਚੋਂ ਆ ਤੇ ਮੈਨੂੰ ਯਕੀਨ ਨਹੀਂ ਹੋ ਰਿਹਾ ਕਿ ਮੇਰਾ ਬੱਚਾ ਵੀ ਹੁਣ ਬਾਹਰ ਜਾ ਕੇ ਪੜ੍ਹੇਗਾ ਬਾਕੀ ਬੱਚਿਆਂ ਤਰ੍ਹਾਂ।
ਬਿਲਕੁਲ।
Thank you, thank you ma'am, thank you Kingdom ਵਾਲਿਆਂ ਦਾ, ਜਿਨ੍ਹਾਂ ਨੇ ਮੇਰੇ ਬੱਚੇ ਦਾ Visa ਲਗਵਾਤਾ।
ਤੇ ਇਹਨਾਂ ਨੂੰ ਅੱਜ ਪਾਸਪੋਰਟ ਰਿਸੀਵ ਹੋਏ ਨੇ, ਸਟੈਂਪਿੰਗ ਹੋ ਕੇ ਆਪਣੇ ਕੋਲ ਪਾਸਪੋਰਟ ਆਏ ਨੇ ਤੇ ਫੈਮਿਲੀ ਜਿਹੜੀ ਹੈ ਰੋਣ ਲੱਗ ਗਈ ਹੈ। ਇਹਨਾਂ ਦੇ ਖੁਸ਼ੀ ਦੇ ਆਂਸੂ। ਬਹੁਤ ਹੀ ਮਿਡਲ ਕਲਾਸ ਫੈਮਿਲੀ ਤੋਂ ਸੀ, ਇਹਨਾਂ ਕੋਲ ਫੰਡਸ ਵੀ ਨਹੀਂ ਸੀ, ਨਾ ਹੀ ਕੋਈ ਡਾਕੂਮੈਂਟ ਸੀ। ਆਪਾਂ ਡਾਕੂਮੈਂਟਸ ਤੇ ਫੰਡਸ ਖੁਦ ਪ੍ਰੋਵਾਈਡ ਕਰਕੇ ਇਹਨਾਂ ਦਾ Visa ਗ੍ਰਾਂਟ ਕਰਵਾਇਆ।
ਇੱਕ ਵਾਰੀ ਮੇਰੇ ਕਹਿਣ ਤੇ ਕਿੰਗਡਮ 'ਚ ਆਓ, ਤੁਹਾਡਾ ਪੂਰਾ ਵਿਸ਼ਵਾਸ ਬਣੇਗਾ, ਕਿਉਂਕਿ ਮੇਰਾ ਤੇ ਮੇਰੇ ਬੱਚੇ ਦਾ ਲੱਗ ਗਿਆ, ਮੇਰੀ ਪੂਰੀ ਫੈਮਿਲੀ ਦਾ ਲੱਗਾ Visa. ਜਿਸ ਤਰ੍ਹਾਂ ਵੀ ਕੋਈ ਵੀ ਇਹਨਾਂ ਦਾ ਪ੍ਰੋਸੈਸ ਸੀਗਾ, ਜਿੱਦਾਂ ਜਿੱਦਾਂ ਦੱਸਦੇ ਗਏ, ਅਸੀਂ ਉੱਦਾਂ ਉੱਦਾਂ ਕਰਦੇ ਗਏ। ਜਿਹੜੇ ਡਾਕੂਮੈਂਟਸ ਇਹਨਾਂ ਨੇ ਮੰਗੇ, ਅਸੀਂ ਇਹਨਾਂ ਨੂੰ ਪ੍ਰੋਵਾਈਡ ਕਰਾਏ। ਸਾਰਾ ਕੁਝ ਇਹਨਾਂ ਨੇ ਸਾਡੀ ਪ੍ਰੋਪਰ ਤਰੀਕੇ ਨਾਲ ਹੈਲਪ ਕੀਤੀ ਹੈ ਤੇ ਸਾਡਾ Visa ਤੇ ਆ ਗਿਆ ਜੀ। ਬਾਕੀ ਤੁਸੀਂ ਵੀ ਦੇਖੋ ਆ ਕੇ ਇੱਕ ਵਾਰੀ ਜ਼ਰੂਰ।
ਸਤਿ ਸ਼੍ਰੀ ਅਕਾਲ, D5 channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਦੀਪਕ ਚਾਨਣਾ ਸਵਾਗਤ ਕਰਦਾ। ਜੇ ਅੱਜ ਕੱਲ੍ਹ ਗੱਲ ਕਰੀਏ, ਹਰ ਇੱਕ ਬੱਚਾ, ਹਰ ਇੱਕ ਨੌਜਵਾਨ ਆਪਣਾ ਸੁਨਹਿਰੀ ਭਵਿੱਖ ਬਣਾਉਣ ਦੇ ਲਈ ਵਿਦੇਸ਼ ਦਾ ਰਾਹ ਚੁਣਦਾ ਹੈ ਤਾਂ ਕਿ ਉਸ ਦਾ ਜਿਹੜਾ ਫਿਊਚਰ ਹੈ ਉਹ ਵਧੀਆ ਨਿਕਲ ਸਕੇ। ਹਰ ਪੇਰੈਂਟਸ ਚਾਹੁੰਦਾ ਹੈ ਕਿ ਸਾਡਾ ਬੱਚਾ ਵਿਦੇਸ਼ ਚਲਾ ਜਾਵੇ, ਤਾਂ ਵਿਦੇਸ਼ ਦੀ ਦੌੜ ਦੇ ਵਿੱਚ ਹਰ ਇੱਕ ਨੌਜਵਾਨ, ਹਰ ਇੱਕ ਬੱਚਾ ਲੱਗਿਆ ਹੋਇਆ ਹੈ। ਤਾਂ ਅਸੀਂ ਅੱਜ Jalandhar ਦੇ ਵਿੱਚ ਮੌਜੂਦ ਹਾਂ, Kingdom Consultant ਦੇ ਉੱਤੇ ਪਹੁੰਚੇ ਹਾਂ, ਜਿੱਥੇ ਵੀਜ਼ੇ ਨੇ ਜਿਹੜੇ ਲਗਾਤਾਰ ਮਾਈਨਰ ਵੀਜ਼ੇ ਵੀ ਲਗਾਏ ਜਾ ਰਹੇ ਨੇ।
ਸਤਿ ਸ਼੍ਰੀ ਅਕਾਲ ਮੈਮ, ਕੀ ਨਾਮ ਹੈ ਤੁਹਾਡਾ?
ਸਤਿ ਸ਼੍ਰੀ ਅਕਾਲ ਸਰ, ਮੇਰਾ ਨਾਮ ਰਮਨਦੀਪ ਕੌਰ ਹੈ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਲਖਵੀਰ ਸਿੰਘ ਹੈ, ਗੰਗਾ ਨਗਰ ਤੋਂ।
ਤੁਸੀਂ ਅੱਜ ਇੱਥੇ ਆਏ ਹੋ ਕਿੰਗਡਮ ਆਫਿਸ ਦੇ ਵਿੱਚ, ਕੀ ਤੁਹਾਨੂੰ ਕੋਈ Visa ਵੂਜ਼ਾ ਮਿਲਿਆ?
ਹਾਂਜੀ, ਸਾਡੇ ਬੱਚੇ ਦਾ ਸਕੂਲਿੰਗ Visa ਮਿਲਿਆ ਜੀ।
ਤੇ ਇਹ Visa ਕਿਵੇਂ ਮਿਲਿਆ ਤੁਹਾਨੂੰ? ਕਿਉਂਕਿ Visa ਤਾਂ ਜਿਹੜਾ ਸਕੂਲ ਦੇ ਬੱਚਿਆਂ ਦਾ ਅੱਜਕੱਲ੍ਹ ਲੱਗ ਨਹੀਂ ਰਿਹਾ, ਤੇ ਤੁਹਾਨੂੰ ਕਿੱਥੇ ਦਾ Visa ਮਿਲਿਆ?
ਇਹ ਸਾਨੂੰ ਟੋਰਾਂਟੋ ਦਾ Visa ਮਿਲਿਆ। ਅਸੀਂ ਪਹਿਲਾਂ ਬੜੇ ਥਾਵਾਂ ਤੇ ਟਰਾਈ ਕੀਤੀ, ਚੰਡੀਗੜ੍ਹ, ਮੋਹਾਲੀ, ਹੋਰ ਥਾਵਾਂ ਤੇ ਵੀ ਟਰਾਈ ਕੀਤੀ। ਫਿਰ ਅਸੀਂ ਕਿੰਗਡਮ ਦਾ ਇੰਸਟਾਗ੍ਰਾਮ ਆਈਡੀ ਤੇ ਅਸੀਂ ਇਹਨਾਂ ਦਾ ਦੇਖਿਆ ਤੇ ਸਾਨੂੰ ਯਕੀਨ ਬੱਝਾ। ਅਸੀਂ ਹੋਰ ਵੀ ਫੈਮਲੀਆਂ ਦੇ ਦੇਖੇ ਕਿ ਬਹੁਤ ਵੀਜ਼ੇ ਲੱਗੇ ਆ। ਅਸੀਂ ਪੁੱਛ ਪੜਤਾਲ ਕੀਤੀ ਤੇ ਸਾਡਾ ਯਕੀਨ ਜਿਹੜਾ ਬੱਝ ਗਿਆ ਤੇ ਫਿਰ ਅਸੀਂ ਇੱਥੇ ਕਿੰਗਡਮ ਵਾਲਿਆਂ ਦੇ ਆਏ ਆ। ਦਸੰਬਰ ਮਹੀਨੇ ਦੇ ਵਿੱਚ ਅਸੀਂ ਆਏ ਸੀ ਤੇ ਅੱਜ ਫਰਵਰੀ ਆ, ਫਰਵਰੀ ਦੇ ਵਿੱਚ ਵਿੱਚ ਇਹਨਾਂ ਸਾਨੂੰ Visa, ਫੈਮਿਲੀ Visa ਦੇ ਦਿੱਤਾ।
ਤੇ ਤੁਸੀਂ ਕੀ ਕਹਿਣਾ ਚਾਹੋਗੇ ਮੈਮ, ਤੁਹਾਡੇ ਬੱਚੇ ਦਾ Visa ਲੱਗ ਗਿਆ, ਲੋਕ ਤਾਂ ਕਹਿ ਰਹੇ ਕਿ Canada ਦਾ ਤਾਂ Visa ਹੀ ਨਹੀਂ ਲੱਗਦਾ।
ਨਹੀਂ ਸਰ, ਮੈਨੂੰ ਨਹੀਂ ਲੱਗਦਾ ਕਿ ਹਰ ਇੱਕ ਦਾ Visa ਨਹੀਂ ਲੱਗ ਰਿਹਾ। ਬਾਕੀ ਤੁਸੀਂ ਇੱਕ ਵਾਰੀ ਮੇਰੇ ਕਹਿਣ ਤੇ ਕਿੰਗਡਮ 'ਚ ਆਓ, ਤੁਹਾਡਾ ਪੂਰਾ ਵਿਸ਼ਵਾਸ ਬਣੇਗਾ, ਕਿਉਂਕਿ ਮੇਰਾ ਤੇ ਮੇਰੇ ਬੱਚੇ ਦਾ ਲੱਗ ਗਿਆ, ਮੇਰੀ ਪੂਰੀ ਫੈਮਿਲੀ ਦਾ ਲੱਗਾ Visa. ਤੁਸੀਂ ਵੀ ਆਓ ਤੇ ਆਪਣਾ ਵਿਸ਼ਵਾਸ ਪੱਕਾ ਕਰੋ।
ਇਹ Visa ਕਿੰਨੇ ਚ ਲੱਗਾ ਹੈ ਤੁਹਾਡਾ?
ਸਿਰਫ 4 ਲੱਖ ਰੁਪਏ ਦੇ ਵਿੱਚ।
ਤੇ ਲੱਗ ਨਹੀਂ ਰਿਹਾ, ਲੋਕ ਤਾਂ ਕਹਿ ਰਹੇ ਕਿ 20-20 25 ਲੱਖ ਰੁਪਏ ਲੱਗ ਜਾਂਦਾ ਹੈਗਾ, ਤੁਹਾਡਾ ਕਿਵੇਂ ਲੱਗ ਗਿਆ 4 ਲੱਖ 'ਚ?
ਨਹੀਂ, ਲੋਕਾਂ ਦਾ ਨਹੀਂ ਅਸੀਂ ਕਹਿ ਸਕਦੇ, ਸਿਰਫ ਸਾਡੇ 4 ਲੱਖ ਦੇ ਵਿੱਚ ਅਸੀਂ ਤਾਂ ਬਹੁਤ ਆਪਣੇ ਆਪ ਨੂੰ ਲੱਕੀ ਮਹਿਸੂਸ ਕਰਦੇ ਹਾਂ।
ਲੋਕੀ ਤੇ ਭਾਜੀ ਬਹੁਤ ਬਹੁਤ ਪੈਸਾ ਦੇ ਰਹੇ ਆ, ਪਰ thank to God ਕਿ ਅਸੀਂ ਇੱਥੇ ਆਏ, ਸਾਨੂੰ ਇਹਨਾਂ ਨੇ ਸਹੀ ਗਾਈਡੈਂਸ ਦਿੱਤੀ। ਇਹਨਾਂ ਦੀ ਗਾਈਡੈਂਸ ਦੇ ਨਾਲ ਅਸੀਂ ਜਿੱਦਾਂ ਚੱਲੇ ਆ, ਸਾਡਾ ਕੋਈ ਜ਼ਿਆਦਾ ਖਰਚਾ ਨਹੀਂ ਆਇਆ। ਜਿੱਦਾਂ ਮੇਰੇ ਹਸਬੈਂਡ ਦੱਸ ਰਹੇ ਨੇ, 4 ਲੱਖ ਦੇ ਵਿੱਚ Visa ਲੱਗਾ ਤੇ ਵਾਕਿਆ ਹੀ ਲੱਗਾ, ਕਿਉਂਕਿ ਤੁਸੀਂ, ਮੈਂ ਕਹਿੰਦੀ, ਸਾਡੇ ਕਹਿਣ ਤੇ ਨਾ ਜਾਓ, ਇੱਕ ਵਾਰ ਵਿਜ਼ਿਟ ਜ਼ਰੂਰ ਕਰੋ ਇਹਨਾਂ ਦੇ।
ਪਰ ਤੁਸੀਂ ਇਸ ਆਫਿਸ ਦੇ ਵਿੱਚ ਆਏ ਹੋ, ਕਿਉਂਕਿ ਲੋਕ ਜਾਂਦੇ ਨੇ, ਲੋਕ ਕਈ ਜਗ੍ਹਾ ਖੱਜਲ ਖਰਾਬ ਹੋ ਜਾਂਦੇ ਨੇ, ਕਹਿੰਦੇ ਕਿ ਆਫਿਸ ਵਾਲੇ ਜਿਹੜਾ ਪਰਮਾਨੈਂਟ ਗਾਈਡ ਨਹੀਂ ਕਰਦੇ, ਤੇ ਤੁਹਾਨੂੰ ਕਿਵੇਂ ਗਾਈਡ ਇਹਨਾਂ ਨੇ ਕੀਤਾ? ਕੀ ਕੋਈ ਤੁਹਾਨੂੰ ਜ਼ਿਆਦਾ ਪਰੇਸ਼ਾਨੀ ਤਾਂ ਨਹੀਂ ਆਈ ਇਹਨਾਂ ਤੋਂ?
ਅਸੀਂ ਵੀ ਖੱਜਲ ਖੁਆਰ ਹੋ ਕੇ ਫਿਰ ਇਹਨਾਂ ਕੋਲ ਆਏ ਹਾਂ। ਅਸੀਂ ਬਹੁਤ ਹੀ ਖੱਜਲ ਖੁਆਰ ਹੋਏ ਸੀ।
ਪਰ ਹਾਂਜੀ, ਪਰ ਇਹਨਾਂ ਨੇ ਖੱਜਲ ਖੁਆਰ ਨਹੀਂ ਹੋਣ ਦਿੱਤਾ। ਇਹਨਾਂ ਨੇ ਸਾਡੀ ਸਾਰੀ ਗੱਲ ਸੁਣੀ। ਜਿਸ ਤਰ੍ਹਾਂ ਵੀ ਕੋਈ ਵੀ ਇਹਨਾਂ ਦਾ ਪ੍ਰੋਸੈਸ ਸੀਗਾ, ਜਿੱਦਾਂ ਜਿੱਦਾਂ ਦੱਸਦੇ ਗਏ, ਅਸੀਂ ਉੱਦਾਂ ਉੱਦਾਂ ਕਰਦੇ ਗਏ। ਜਿਹੜੇ ਡਾਕੂਮੈਂਟਸ ਇਹਨਾਂ ਨੇ ਮੰਗੇ, ਅਸੀਂ ਇਹਨਾਂ ਨੂੰ ਪ੍ਰੋਵਾਈਡ ਕਰਾਏ। ਸਾਰਾ ਕੁਝ ਇਹਨਾਂ ਨੇ ਸਾਡੀ ਪ੍ਰੋਪਰ ਤਰੀਕੇ ਨਾਲ ਹੈਲਪ ਕੀਤੀ ਹੈ ਤੇ ਸਾਡਾ Visa ਤੇ ਆ ਗਿਆ ਜੀ। ਬਾਕੀ ਤੁਸੀਂ ਵੀ ਦੇਖੋ ਆ ਕੇ ਇੱਕ ਵਾਰੀ ਜ਼ਰੂਰ।
ਚਾਹਤ ਜੀ, ਤੁਸੀਂ ਕੀ ਕਹਿਣਾ ਚਾਹੋਗੇ? ਫੈਮਿਲੀ ਤਾਂ ਦੱਸ ਰਹੀ ਹੈ, ਲੇਕਿਨ ਲੋਕ ਜਿਹੜੇ ਨੇ ਹਜੇ ਵੀ ਕਹਿ ਰਹੇ ਨੇ ਕਿ Canada ਦਾ ਇਹ ਹੁਣ ਬੜੀ ਪ੍ਰੋਬਲਮ ਆ ਰਹੀ ਹੈ ਤੇ ਉੱਥੇ ਦਾ Visa ਨਹੀਂ ਮਿਲ ਰਿਹਾ ਹੈਗਾ। ਤੁਸੀਂ ਕਿਵੇਂ Visa ਇਹਨਾਂ ਨੂੰ ਉਪਲਬਧ ਕਰਵਾਇਆ?
ਬਿਲਕੁਲ ਸਰ, Canada ਦੀ ਗਵਰਨਮੈਂਟ ਜਿਹੜੀ ਹੈ, ਵਿਜ਼ਟਰ Visa ਹੋ ਗਏ, ਟੂਰਿਸਟ Visa ਹੋ ਗਏ ਜਾਂ PR ਹੋ ਗਏ, ਉਹ ਹੁਣ Canada ਦੀ ਗਵਰਨਮੈਂਟ ਨਹੀਂ ਦੇ ਰਹੀ ਹੈ। ਮਾਈਨਰ ਸਕੂਲਿੰਗ Visa ਤੇ ਇਹਦਾ ਕੋਈ ਪ੍ਰਭਾਵ ਨਹੀਂ ਹੈ। ਜਿਵੇਂ ਕਿ ਮਾਈਨਰ ਸਕੂਲਿੰਗ Visa ਪਹਿਲਾਂ ਲੱਗਦਾ ਸੀ, ਉਦਾਂ ਹੀ ਲੱਗ ਰਿਹਾ। 3 ਤੋਂ 17 ਸਾਲ ਦੇ ਬੱਚੇ ਅਪਲਾਈ ਕਰਦੇ ਨੇ ਵਿਦ ਫਾਦਰ ਮਦਰ। ਤੁਹਾਡੇ ਸਾਹਮਣੇ ਫੈਮਿਲੀ ਬੈਠੀ ਹੈ। ਇਹਨਾਂ ਦੀ ਟੂਰਿਸਟ ਵੀਜ਼ੇ ਤੋਂ ਤਿੰਨ ਤਿੰਨ ਰਿਫਿਊਜ਼ਲਸ ਤੋਂ ਬਾਅਦ ਅੱਜ ਮੈਨੂੰ ਇਹਨਾਂ ਦਾ Visa ਰਿਸੀਵ ਹੋਇਆ। ਤੁਸੀਂ ਫੈਮਿਲੀ ਨੂੰ ਵੀ ਪੁੱਛ ਸਕਦੇ ਹੋ ਕਿ ਇਹਨਾਂ ਦੀ ਕਿੰਨੀਆਂ ਰਿਫਿਊਜ਼ਲ ਸੀ।
ਸਰ, ਚਾਹਤ ਜੀ ਨੇ ਜਿਵੇਂ ਦੱਸਿਆ ਹੈ ਕਿ ਤੁਹਾਡਾ Visa ਤਿੰਨ ਵਾਰ ਰਿਫਿਊਜ਼ਲ ਹੋ ਗਿਆ, ਫਿਰ ਤੁਸੀਂ ਇੱਥੇ ਆਏ, ਕਿ ਤੁਹਾਡਾ ਇੱਥੇ ਪਹਿਲੀ ਵਾਰ 'ਚ ਹੀ ਜਿਹੜਾ Visa ਮਿਲ ਗਿਆ ਤੁਹਾਨੂੰ?
ਨਹੀਂ ਸਰ, ਸਾਡਾ ਨਾ ਤਿੰਨ ਵਾਰੀ ਬਾਹਰ ਕਿਤੇ ਰਿਜੈਕਟ ਹੋਇਆ ਸੀ ਤੇ ਮੇਰੀ ਵਾਈਫ ਨੇ ਤੇ ਬਿਲਕੁਲ ਉਮੀਦ ਲਾਹ ਲਈ ਸੀ। ਫਿਰ ਮੈਂ ਇੱਥੇ Kingdom ਵਾਲਿਆਂ ਦੇ ਲੈ ਕੇ ਆਇਆ ਇਹਨਾਂ ਨੂੰ ਤੇ ਬਾਕੀ ਸਾਡਾ ਫਿਰ ਇੱਥੇ Visa ਲੱਗ ਗਿਆ ਸੀ। ਆਪਣੇ ਨੂੰ ਬਹੁਤ ਲੱਕੀ ਸਮਝਦੇ ਹਾਂ।
ਚਾਹਤ ਜੀ, ਕਿਉਂਕਿ Canada ਜਾਣ ਲਈ ਤਾਂ ਕਾਫੀ ਫੰਡਸ ਵਗੈਰਾ ਦੀ ਲੋੜ ਹੁੰਦੀ ਹੈ, ਇਨਕਮ ਵਗੈਰਾ ਦੀ ਲੋੜ ਹੁੰਦੀ ਹੈ, ਹੋਰ ਵੀ ਬੜੀ ਫਾਰਮੈਲਿਟੀਜ਼ ਹੁੰਦੀਆਂ ਨੇ, ਤੇ ਇਹ ਕਿਵੇਂ ਪੋਸੀਬਲ ਹੁੰਦਾ ਹੈ? ਕਿਉਂਕਿ ਜਿਹੜੇ ਅਮੀਰ ਲੋਕ ਹੁੰਦੇ ਉਹਨਾਂ ਨੂੰ ਤਾਂ ਇਹ ਪੋਸੀਬਲ ਹੋ ਜਾਂਦਾ ਹੈ, ਮਿਡਲ ਕਲਾਸ ਜਾਂ ਹੋਰ ਉੱਤੋਂ ਜਿਹੜੇ ਨੀਵੇਂ ਲੋਕ ਨੇ ਉਹਨਾਂ ਨੂੰ ਇਹ ਕਿਵੇਂ ਜਿਹੜੀ ਪ੍ਰੋਬਲਮ ਹੈ ਕਿਵੇਂ ਸੋਲਵ ਹੁੰਦੀ?
ਨਹੀਂ ਸਰ, ਮਾਈਨਰ ਸਕੂਲਿੰਗ ਵੀਜ਼ੇ ਵਿੱਚ ਸਿਰਫ ਆਪਾਂ 12 ਤੋਂ 15 ਲੱਖ ਦੇ ਫੰਡ ਸ਼ੋਅ ਕਰਾਉਣੇ ਹੁੰਦੇ ਆ। ਜ਼ਰੂਰੀ ਨਹੀਂ ਕਿ ਇੱਕ ਬਹੁਤ ਹਾਈ ਰਿਚ ਕਲਾਸ ਦੀ ਫੈਮਿਲੀ ਜਾ ਸਕਦੀ ਹੈ। ਇਹ ਸਾਡੇ ਕੋਲ ਮਿਡਲ ਕਲਾਸ ਫੈਮਿਲੀ ਬੈਠੀ ਹੈ। ਇਹਨਾਂ ਨੇ ਬਹੁਤ ਹੀ ਘੱਟ 12 ਤੋਂ 15 ਲੱਖ ਦੇ ਫੰਡਸ, ਬਹੁਤ ਹੀ ਘੱਟ ਡਾਕੂਮੈਂਟਸ ਦੇ ਵਿੱਚ ਆਪਣਾ Visa ਲਿੱਤਾ ਹੈ। ਤੁਸੀਂ ਫੈਮਿਲੀ ਨੂੰ ਵੀ ਪੁੱਛ ਸਕਦੇ ਹੋ ਕਿ ਤੁਸੀਂ ਕਿੰਨੇ ਫੰਡਸ ਆਪਣੇ ਸ਼ੋਅ ਕਰਾਏ ਨੇ।
ਸਰ, ਜਿਵੇਂ ਮੈਡਮ ਨੇ ਕਿਹਾ, ਚਾਹਤ ਜੀ ਨੇ ਦੱਸਿਆ ਹੈ, ਤੇ ਤੁਸੀਂ ਆਪਣੇ ਫੰਡਸ ਕਿਵੇਂ ਸ਼ੋਅ ਕਰਵਾਏ ਨੇ, ਕਿਵੇਂ ਤੁਹਾਡੀ ਇਨਕਮ ਹੈਗੀ ਹੈ ਤੇ ਕੀ ਉਦੋਂ ਪ੍ਰੋਬਲਮ ਆ ਰਹੀ ਸੀਗੀ ਜਦੋਂ ਤਿੰਨ ਵਾਰ Visa ਰਿਫਿਊਜ਼ ਹੋਇਆ ਸੀ ਤੁਹਾਡਾ?
ਜੀ ਜੀ ਜੀ। ਸਰ, ਮੈਂ ਨਾ ਇੱਕ ਕਾਰਪੈਂਟਰ ਆ ਤੇ ਮੇਰੇ ਕੋਲ ਇੰਨੇ ਫੰਡ ਵਗੈਰਾ ਸ਼ੋਅ ਕਰਨ ਦਾ ਨਹੀਂ ਸੀ ਹੈਗਾ। ਸਾਰਾ ਇਹਨਾਂ ਮੈਡਮ ਹੋਣਾਂ ਨੇ, Kingdom ਵਾਲਿਆਂ ਨੇ ਕੀਤਾ ਤੇ ਮੈਂ ਬਹੁਤ ਇਹਨਾਂ ਦਾ ਧੰਨਵਾਦੀ ਹਾਂ।
ਬੇਟਾ, ਕੀ ਨਾਮ ਹੈ ਤੁਹਾਡਾ, ਕਿੱਥੇ ਦੇ ਰਹਿਣ ਵਾਲੇ ਹੋ?
ਮੇਰਾ ਨਾਮ ਹਰਕੀਰਤ ਸਿੰਘ ਹੈ।
ਤੇ ਕਿੱਥੇ ਦਾ Visa ਲੱਗਾ ਹੈ ਤੁਹਾਡਾ ਤੇ ਕਿਵੇਂ ਦਾ ਲੱਗ ਰਿਹਾ ਹੈ?
ਮੇਰਾ ਲੱਗਾ Canada ਦਾ, ਵਧੀਆ ਲੱਗਦਾ ਮੈਨੂੰ।
ਤੇ ਕਿੰਨਵੀਂ ਕਲਾਸ 'ਚ ਤੁਸੀਂ ਪੜ੍ਹਦੇ ਹੋ ਤੇ ਹੁਣ ਉੱਥੇ ਜਾ ਕੇ ਕਿਹੜੀ ਕਲਾਸ ਦੇ ਵਿੱਚ ਪੜ੍ਹਾਈ ਕਰੋਗੇ?
ਮੈਂ ਥਰਡ ਕਲਾਸ 'ਚ, ਮੈਂ ਉੱਥੇ ਜਾ ਕੇ ਫੋਰਥ ਕਲਾਸ 'ਚ ਕਰੂੰਗਾ।
ਇਹ ਸਾਡੇ ਬੱਚੇ ਦਾ Visa, ਇਹ ਉਹਨਾਂ ਦੀ ਫੈਮਿਲੀ ਦਾ Visa, ਫਾਦਰ ਐਂਡ ਮਦਰ ਦਾ। ਲਓ ਮੈਮ।
ਰਮਨਦੀਪ, ਰੋਣ ਕਿਉਂ ਡਈ ਆ? ਤੇਰਾ Visa.
ਚਲੋ ਮੈਮ, ਹੁਣ ਤੇ ਖੁਸ਼ ਹੋਵੋ, ਤੁਹਾਡਾ Canada ਦਾ schooling visa, ਹੁਣ ਤੁਸੀਂ Canada ਜਾਣਾ ਆਪਣੇ ਬੱਚੇ ਦੇ ਨਾਲ। ਹੁਣ ਰੋਣਾ ਨਹੀਂ, ਹੁਣ ਖੁਸ਼ ਹੋਵੋ।
ਮੈਮ, ਮੈਨੂੰ ਸਮਝ ਨਹੀਂ ਆ ਰਹੀ ਮੈਂ ਤੁਹਾਡਾ ਕਿੱਦਾਂ ਸ਼ੁਕਰੀਆ ਅਦਾ ਕਰਾਂ। ਮੈਂ ਇੱਕ ਮਿਡਲ ਕਲਾਸ ਫੈਮਿਲੀ 'ਚੋਂ ਆ ਤੇ ਮੈਨੂੰ ਯਕੀਨ ਨਹੀਂ ਹੋ ਰਿਹਾ ਕਿ ਮੇਰਾ ਬੱਚਾ ਵੀ ਹੁਣ ਬਾਹਰ ਜਾ ਕੇ ਪੜ੍ਹੇਗਾ ਬਾਕੀ ਬੱਚਿਆਂ ਤਰ੍ਹਾਂ। Thank you, thank you ma'am, thank you Kingdom ਵਾਲਿਆਂ ਦਾ, ਜਿਨ੍ਹਾਂ ਨੇ ਮੇਰੇ ਬੱਚੇ ਦਾ Visa ਲਗਵਾਤਾ।
ਬਿਲਕੁਲ ma'am. ਹਾਂਜੀ, ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਆਪਣੇ ਕੋਲ ਫੈਮਿਲੀ ਖੜੀ ਹੈ ਜਿਨ੍ਹਾਂ ਦਾ ਮਾਈਨਰ ਸਕੂਲਿੰਗ Visa ਰਿਸੀਵ ਹੋਇਆ ਸਾਨੂੰ, ਤੇ ਇਹਨਾਂ ਨੂੰ ਅੱਜ Passport ਰਿਸੀਵ ਹੋਏ ਨੇ, ਸਟੈਂਪਿੰਗ ਹੋ ਕੇ ਆਪਣੇ ਕੋਲ Passport ਆਏ ਨੇ ਤੇ ਫੈਮਿਲੀ ਜਿਹੜੀ ਹੈ ਰੋਣ ਲੱਗ ਗਈ ਹੈ। ਇਹਨਾਂ ਦੇ ਖੁਸ਼ੀ ਦੇ ਆਂਸੂ। ਬਹੁਤ ਹੀ ਮਿਡਲ ਕਲਾਸ ਫੈਮਿਲੀ ਤੋਂ ਸੀ, ਇਹਨਾਂ ਕੋਲ ਫੰਡਸ ਵੀ ਨਹੀਂ ਸੀ, ਨਾ ਹੀ ਕੋਈ ਡਾਕੂਮੈਂਟ ਸੀ। ਆਪਾਂ ਡਾਕੂਮੈਂਟਸ ਤੇ ਫੰਡਸ ਖੁਦ ਪ੍ਰੋਵਾਈਡ ਕਰਕੇ ਇਹਨਾਂ ਦਾ Visa ਗ੍ਰਾਂਟ ਕਰਵਾਇਆ।